ਸ਼੍ਰੀ ਗੁਰੂ ਤੇਗ ਬਹਾਦਰ ਸਿਮਰਿਏ, ਘਰ ਨੌ ਨਿਧਿ ਆਵੇ ਤਾਏ, ਸਭ ਥਾਈਂ ਹੋਣਾ ਜੀ ਸਹਾਇ। ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ 350 ਸਾਲਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਜਿਵੇਂ ਕਿ ਆਪ ਸਾਰੀਆਂ ਸੰਗਤਾਂ ਨੂੰ ਪਤਾ ਹੈ, ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਜਿਹੜੀ ਸ਼ਹਾਦਤ ਦਿੱਤੀ, ਇਹ ਹਿੰਦ ਦੀ ਚਾਦਰ ਬਣੇ, ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਤੇ ਸੱਚਾਈ ਦੀ ਇਹ ਜਿੱਤ ਸੀਗੀ। ਸ਼੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨਾਲ ਸ਼ਹੀਦ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਤੀ ਦਾਸ ਜੀ, ਸ਼ਹੀਦ ਭਾਈ ਦਿਆਲਾ ਜੀ। ਗੁਰੂ ਸਾਹਿਬ ਦੀ ਸ਼ਹਾਦਤ ਤੋਂ ਪਹਿਲਾਂ ਇਹਨਾਂ ਤਿੰਨ ਗੁਰੂ ਸਾਹਿਬ ਦੇ ਸਿੱਖਾਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹਕੂਮਤ ਵੱਲੋਂ, ਤਾਂ ਜੋ ਗੁਰੂ ਸਾਹਿਬ ਆਪਣੇ ਇਰਾਦਿਆਂ ਤੋਂ ਬਦਲ ਜਾਣ। ਪਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਹਿੰਦ ਦੀ ਚਾਦਰ ਬਣਨਾ ਸੀ। ਉਹਨਾਂ ਨੇ ਸ਼ਹੀਦੀ ਤੇ ਸ਼ਹਾਦਤ ਦੇ ਕੇ ਤਿਲਕ ਜੰਜੂ ਦੀ ਰੱਖਿਆ ਕੀਤੀ। ਜੇ ਮੈਂ ਗੱਲ ਕਰਾਂ ਮਨੁੱਖੀ ਅਧਿਕਾਰਾਂ ਦੀ, ਤੇ ਮਨੁੱਖੀ ਅਧਿਕਾਰਾਂ ਦੇ ਸਭ ਤੋਂ ਵੱਡੇ ਜੇ ਰੱਖਿਅਕ ਬਣੇ ਨੇ, ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਣੇ ਨੇ। ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੀਆਂ ਸ਼ਹੀਦੀਆਂ ਨੂੰ ਸਮਰਪਿਤ ਅੱਜ ਵਿਸ਼ਵ ਭਰ ਵਿੱਚ 350 ਸਾਲਾ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ। ਗੋਪਾਲ ਗਊਸ਼ਾਲਾ ਦੇ ਵਿੱਚ ਵੀ ਇਹ ਸਮਾਗਮ ਲਾਇਨਸ ਕਲੱਬ ਮੋਗਾ ਵਿਸ਼ਾਲ, ਪੰਜਾਬ ਪੁਲਿਸ ਮੋਗਾ ਤੇ ਸਮਾਈਲ ਵੂਮੈਨ ਫਾਊਂਡੇਸ਼ਨ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ, ਕਿਉਂਕਿ ਇਹ ਮਨੁੱਖਤਾ ਦੇ ਰਹਿਬਰ ਜਿਨ੍ਹਾਂ ਨੇ ਹਿੰਦ ਦੀ ਚਾਦਰ ਬਣੇ, ਅਗਰ ਹਿੰਦੁਸਤਾਨ ਦਾ ਅੱਜ ਵਜੂਦ ਹੈ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਬਦੌਲਤ ਹੈ। ਜੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ, ਮੈਂ ਗੱਲ ਕਰਾਂ, ਰੱਖਿਆ ਕੀਤੀ ਮਨੁੱਖਤਾ ਦੀ, ਮਨੁੱਖਤਾ ਲਈ ਰਹਿਬਰ ਬਣ ਕੇ ਆਏ ਨੇ ਤੇ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਬਣ ਕੇ ਆਏ ਨੇ। ਸੋ ਸਭ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੇ ਸ਼ਹੀਦੀ ਦਿਹਾੜੇ ਦੀਆਂ ਸ਼ੁਭ ਕਾਮਨਾਵਾਂ। ਅਸੀਂ ਕਹਿੰਦੇ ਹਾਂ ਵੀ ਜੋ ਗੁਰੂ ਸਾਹਿਬ ਨੇ ਪੂਰਨੇ ਪਾਏ ਨੇ ਮਨੁੱਖਤਾ ਦੀ ਸੇਵਾ ਲਈ, ਸਾਰਿਆਂ ਨੂੰ ਇਹਨਾਂ ਦੇ ਉੱਤੇ ਪਹਿਰਾ ਦੇਣ ਦੀ ਅੱਜ ਲੋੜ ਹੈ। ਅੱਜ ਸਾਰੀਆਂ ਸਰਕਾਰਾਂ ਇਹਨਾਂ ਦਾ ਦਿਨ ਮਨਾ ਰਹੀਆਂ। ਸਭ ਤੋਂ ਵੱਡੀ ਮਨੁੱਖੀ ਅਧਿਕਾਰਾਂ ਦੀ ਰੱਖਿਆ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕੀਤੀ ਹੈ। ਨਮਨ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
VDG 1 Ajay Goyal ਜੀ, ਦੀਪਕ ਤੈਲ ਜੀ, ਕੁਸ਼ੀਲ ਬੰਸਲ ਜੀ, ਮਲਹੋਤਰਾ ਸਾਹਿਬ, ਸਾਰੇ ਹੀ ਦੋਸਤਾਂ ਦਾ ਬਹੁਤ ਧੰਨਵਾਦ ਹੈ। ਸੋਨੂ ਦੂਆ ਜੀ ਤੇ ਮਨੀਸ਼ ਸਿੰਗਲਾ ਜੀ ਨੇ ਗੁਰੂ ਕੇ ਲੰਗਰ ਲਾਏ, ਜਿਸ ਵਿੱਚ ਦੁੱਧ ਦਾ ਲੰਗਰ ਤੇ ਕੁਲਚਿਆਂ ਦਾ ਲੰਗਰ। ਚਰਨਜੀਤ ਸਿੰਘ ਜੀ ਅਹੂਜਾ, ਸਾਡੇ RC ਸਾਹਿਬ, ਉਚੇਚੇ ਤੌਰ ਤੇ ਪਹੁੰਚੇ ਸੀ। ਭਾਰਤ ਭੂਸ਼ਣ ਗੁਪਤਾ ਜੀ, ਸਿੰਗਲਾ ਸਾਹਿਬ, ਰਵਿੰਦਰ CA ਜੀ, ਸੋਨੂ ਦੂਆ ਜੀ, ਵਿਕਾਸ ਸਿੰਗਲਾ ਜੀ, ਰੋਹਿਤ ਸਿੰਗਲਾ ਜੀ। ਇਸ ਤੋਂ ਇਲਾਵਾ ਦੋਸਤੋ, ਕੋਈ ਵੀ ਕੰਮ ਅਸੀਂ ਕਰਦੇ ਹਾਂ ਤਾਂ ਪ੍ਰੈਕਟੀਕਲ ਕਰਕੇ ਆਪਣੇ ਜੀਵਨ ਵਿੱਚ ਜਿਹੜਾ ਤਜਰਬਾ ਹੁੰਦਾ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਜਿੱਥੇ 125 ਯੂਨਿਟ ਪਬਲਿਕ ਦੇ ਹੋਏ, ਉਸ ਵਿੱਚ ਸਾਡੇ ਵੀ ਕਲੱਬ ਦਾ ਬਹੁਤ ਵੱਡਾ ਯੋਗਦਾਨ ਸੀ।
ਰਵਿੰਦਰ ਸੀਏ ਦਾ ਬਹੁਤ ਵੱਡਾ ਯੋਗਦਾਨ ਸੀ। ਦਵਿੰਦਰਪਾਲ ਜੀ ਰਿੰਪੀ, ਮੇਰੇ ਮਾਮਾ ਜੀ ਸਤਿਕਾਰਯੋਗ, ਉਹਨਾਂ ਦਾ ਜਨਮ ਦਿਨ ਸੀ, ਉਹਨਾਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਇਸ ਵਿੱਚ ਵਿਨੋਦ ਬਾਂਸਲ ਜੀ ਸਾਡੇ ਮੇਅਰ ਸਾਹਿਬ ਵਿੱਚ ਸ਼ਾਮਲ ਹੋਏ। ਸਭ ਤੋਂ ਵੱਡਾ ਯੋਗਦਾਨ ਡਾਕਟਰ ਸਾਹਿਬ ਨੇ ਪਾਇਆ, ਜਿਸ ਵਿੱਚ ਵੱਧ ਤੋਂ ਵੱਧ ਡੋਨਰ ਲੈ ਕੇ ਆਏ। BR fashion ਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਨੇ ਆਪਣੇ ਸ਼ਾਪ ਤੋਂ ਉਚੇਚੇ ਤੌਰ ਤੇ ਆਪਣੇ EMPLOYEES ਭੇਜੇ। ਸਾਡੇ ਮਾਮਾ ਜੀ ਦਵਿੰਦਰਪਾਲ ਸਿੰਘ ਜੀ ਰਿੰਪੀ ਦਾ ਬਰਥਡੇ ਵੀ ਸੀ, ਉਹਨਾਂ ਨੇ ਕਲੱਬ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਸਾਨੂੰ ਸਾਰੇ ਹੀ ਲਾਇਨ ਮੈਂਬਰਾਂ ਦਾ ਇੱਕ ਦੂਜੇ ਦਾ ਸਹਿਯੋਗ ਹਮੇਸ਼ਾ ਮਿਲਦਾ ਰਹਿੰਦਾ ਹੈ। ਵਿਕਾਸ ਸਿੰਗਲਾ ਜੀ, ਇਸ ਵਿੱਚ ਸੁਰਿੰਦਰਪਾਲ ਸਿੰਘ ਜੀ ਅਜੀਤ ਅਖਬਾਰ ਤੋਂ ਉਚੇਚੇ ਤੌਰ ਤੇ ਪਹੁੰਚੇ, ਉਹਨਾਂ ਨੇ ਵੀ ਸਾਡਾ ਹੌਸਲਾ ਵਧਾਇਆ। ਸੋਨੂ ਦੂਏ ਜੀ ਨੇ ਬਲੱਡ ਦਿੱਤਾ ਤੇ ਗੁਰਮੀਤ ਭਾਜੀ ਨੇ ਬਲੱਡ ਦਿੱਤਾ। ਬਹੁਤ ਸਾਰੇ ਲਾਇਨ ਮੈਂਬਰਾਂ ਨੇ ਬਲੱਡ ਦੇ ਕੇ ਕਲੱਬ ਵਿੱਚ ਆਪਦਾ ਯੋਗਦਾਨ ਪਾਇਆ। ਸਿੰਗਲਾ ਸਾਹਿਬ ਨੇ ਬਲੱਡ ਦਾ ਯੋਗਦਾਨ ਦਿੱਤਾ, ਸੰਜੀਵ ਸਿੰਗਲਾ ਜੀ ਨੇ ਬਲੱਡ ਦੇ ਕੇ ਯੋਗਦਾਨ ਪਾਇਆ। ਵੂਮੈਨ ਸਮਾਈਲ ਵੈਲਫੇਅਰ ਦਾ ਬਹੁਤ ਵੱਡਾ ਯੋਗਦਾਨ ਸੀ, ਉਹਨਾਂ ਨੂੰ ਵੀ ਅਸੀਂ ਮਾਣ ਸਨਮਾਨ ਦਿੱਤਾ। ਸਾਡੀਆਂ ਭੈਣਾਂ ਨੇ ਬਹੁਤ ਸਾਥ ਦਿੱਤਾ। ਸਾਰੇ ਹੀ ਲਾਇਨਸ ਕਲੱਬ ਮੋਗਾ ਵਿਸ਼ਾਲ ਦਾ ਮੈਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇਸ ਪ੍ਰੋਜੈਕਟ ਨੂੰ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਬਹੁਤ ਅੱਛੇ ਤਰੀਕੇ ਨਾਲ ਇੱਕ ਮੈਸੇਜ ਦੇ ਕੇ, ਮਨੁੱਖਤਾ ਦੀ ਸੇਵਾ ਦਾ ਸੰਦੇਸ਼ ਦੇ ਕੇ ਇਹ ਖੂਨਦਾਨ ਕੈਂਪ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਇਆ ਹੈ। ਸਾਰਿਆਂ ਦਾ ਹੀ ਬਹੁਤ ਧੰਨਵਾਦ, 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 ਧੰਨਵਾਦ। ਡੋਨਰਾਂ ਦਾ ਵੀ ਧੰਨਵਾਦ।